ਪੂਰੀ ਇਕਜਟ ਹੋ ਕੇ ਤੁਹਾਡੇ ਨਾਲ ਪੂਰੀ ਆ ਇਸ ਨੂੰ ਤੁਸੀਂ ਕਿਵੇਂ ਦੇਖਦੇ ਤੁਹਾਨੂੰ ਮਾੜੀ ਲੱਗ ਰਹੀ ਹੈ ਨਹੀਂ ਭਾਈ ਜੀ ਕਿਸੇ ਸਮਾਕੇ ਮੈਨੂੰ ਮੁਬਾਰਕਬਾਦ ਦਿਓ ਕਿ ਚੀਤ ਮੇਦਰ ਨੇ ਜਿਹੜੀ ਚੀਜ਼ ਰੋਕੀ ਕਹਿੰਦੇ ਸੀ ਉਸ ਨੂੰ ਵਧੀਆ ਕਰਕੇ ਸੰਭਵ ਸੰਭਵ ਕਰਕੇ ਤੇ ਅਸੀਂ ਸਾਰੇ ਤੁਰਪੇ ਹਾਂ ਤੁਸੀਂ ਤਾਂ ਨਹੀਂ ਸਿੱਤਨ ਤੋਂ ਬਾਅਦ ਪਹਿਲਾ ਕੰਮ ਕੀ ਹੋ ਗਏ ਗੁਰਸਤ ਕੰਮ ਫਸਟ ਕੰਮ ਜਾ ਕੇ ਗੁਰਮਾਰਜ ਦੇ ਅੱਗੇ ਨਤਮਸਤਕ ਹੋ ਕੇ ਉਹਦਾ ਹੋਣਾ ਹੀ ਉਹਦਾ ਗੁਰੂ ਮਹਾਰਾਜ ਦਾ ਧੰਨਵਾਦ ਉਸ ਤੋਂ ਬਾਅਦ ਲੋਕਾਂ ਦਾ ਧੰਨਵਾਦ ਪਾਪਾ ਦੇ ਵਿੱਚ ਜਦੋਂ ਵਿਚਰਦੇ ਆ ਤਾਂ ਇੱਕ ਸਵਾਲ ਬੜਾ ਹੁੰਦਾ ਹੈ ਕਿ ਲੀਡਰ ਜਿਹੜੇ ਨੇ ਉਹ ਡਿਪਲੋਮੈਟਿਕ ਹੋ ਜਾਂਦੇ ਨੇ ਪਾਰਟੀ ਬਦਲ ਲੈਂਦੇ ਨੇ ਤੇ ਫਿਰ ਅਸੀਂ ਵੀ ਡਿਪਲੋਮੈਟਿਕ ਹੋ ਗਏ ਆ ਉਦਾਂ ਦੇ ਹੋ ਗਏ ਆ ਕਿ ਜਿੱਦਾਂ ਜਿਹੜੇ ਲੀਡਰ ਹੋ ਗਏ ਨੇ ਯਾਨੀ ਕਿ ਉਹਨਾਂ ਸਟੈਂਡ ਨਹੀਂ ਔਕਾਤ ਪਾ ਰਹੇ ਕਿ ਅਸੀਂ ਕਿਹੜੀ ਪਾਰਟੀ ਦੇ ਨਾਲ ਜਾਣਾ ਹੈ ਜਾਂ ਕਿੱਥੇ ਜਾਣਾ ਹੈ ਤੇ ਖਾਸ ਤੌਰ ਦੇ ਉੱਤੇ ਤੁਹਾਨੂੰ ਇਹ ਸਵਾਲ ਹੈ ਕਿ ਜਦੋਂ ਪਾਰਟੀ ਬਦਲਣ ਦੇ ਨਾਲ ਨੁਕਸਾਨ ਕਿ ਤਰ੍ਹਾਂ ਕੀਤੇ ਹੋ ਰਿਹਾ ਹੈ ਨਹੀਂ ਬਿਲਕੁਲ ਹੀ ਨਹੀਂ ਲੋਕੀ ਜੀਤ ਮਹਿੰਦਰ ਜੀਤਵਿੰਦਰ ਦੀ ਸ਼ਰਾਫਤ ਨੂੰ ਦੇਖ ਰਹੇ ਨੇ ਜੀਤਵਿੰਦਰ ਦੀ ਜਵਾਨ ਨੂੰ ਦੇਖ ਰਹੇ ਨੇ ਜੀਤ ਜੀਤਵਿੰਦਰ ਦੀ دلچਸਪੀ ਨਾਲ ਕੰਮ ਕਰਾਉਣ ਨੂੰ ਦੇਖ ਰਹੇ ਨੇ ਜੀਤਵਿੰਦਰ ਦੀ ਇਮਾਨਦਾਰੀ ਨੂੰ ਦੇਖ ਰਹੇ ਨੇ ਜਿਹੜੀ ਕਿ ਮੈਨੂੰ ਵੋਟ ਪੈ ਰਹੀ ਸਾਰਾ ਜੋ ਹੁਣ ਨਾ ਮੇ ਪਾਦੇ ਪਾਰ ਸਾਹਿਤਮਾਨ ਨੇ ਕਿਤੇ ਲੋਕਾਂ ਦਾ ਸ਼ਰਾਮ ਮੈਨੂੰ ਫੇਟੋ ਬੁਲਾਇਆ ਉਸੇ ਉਦੇ ਬਾਰੇ ਨਵੀਂ ਗੱਲ ਕਰੋ ਨਵੀਂ ਗੱਲ ਕਰੋ ਆਪਾਂ ਨਵੀਂ ਗੱਲ ਕਰਦੇ ਆਂ ਮੈਂ ਉਹਦੇ ਬਾਰੇ ਤੁਸੀਂ ਉਹਨੂੰ ਪੂਰੇ ਕਰਨ ਵਾਸਤੇ ਆਪਣੀ ਰੀਚ ਹਾਂਜੀ ਰਾਹੁਲ ਗਾਂਧੀ ਜੀ ਨੇ ਕੜਗੀ ਜੀ ਨੇ ਸਾਰਿਆਂ ਨੂੰ ਕਹਿ ਵੀ ਸੀ ਆਹ ਵਾਦੇ ਪੂਰੇ ਕਰ ਰਿਆਂ ਲੇਡੀ ਨੂੰ 1 ਲੱਖ ਦੇ ਰਹਿਆਂ ਹਾਲ ਦਾ ਦੇਖੋ ਜੀ ਜੋ ਜੋ ਮੈਨੀਫੈਸਟੋ ਕਾਂਗਰਸ ਨੇ ਦਿੱਲੀ ਵਿੱਚ ਤਿਆਰ ਕੀਤਾ ਅਸੀਂ ਉਹ ਕਰ ਕਰ ਇੱਥੇ ਵੀ ਬਠਿੰਡੇ ਪਾਰਲੀਮੈਂਟ ਚ ਬਿਚਾਰ ਰਹੇ ਆ ਤੇ ਜੇ ਗੁਰੂ ਮਹਾਰਾਜ ਕਿਰਪਾ ਕਰੇਗਾ ਅਸੀਂ ਸੀਟ ਜਿੱਤ ਕੇ ਦਿੱਲੀ ਜਾਂਦੇ ਆ ਤੇ ਅਸੀਂ ਅਸ਼ੋਰ ਕਰਾਂਗੇ ਕਿ ਸਾਡੀ ਲੀਡਰਸ਼ਿਪ ਜਿੰਨੇ ਵਾਦੇ ਕੀਤੇ ਨੇ ਉਹਨਾਂ ਨੂੰ ਇੰਪਲੀਮੈਂਟ ਕਰਕੇ ਲੋਕਾਂ ਦੀ ਜ਼ਿੰਦਗੀ ਬਿਹਤਰ ਬਣਾ ਦੇਣਾ। ਸਾਰਾ ਰਾਹੁਲ ਗਾਂਧੀ ਕੈਂਡੀਗੈਂਡਿਟ ਪ੍ਰੋਗਰਾਮ ਬਣ ਰਿਹਾ ਹੈ। ਰਾਹੁਲ ਗਾਂਧੀ ਦਾ ਕੋਈ ਪ੍ਰੋਗਰਾਮ ਬਣ ਰਿਹਾ ਹੈ। ਤੁਹਾਨੂੰ ਜਲਦੀ ਦੱਸ ਦੇਣ ਕੀ ਚੀਜ਼ ਹੈ। ਸਿੱਧਾ ਸਰ ਕਵਰਿੰਗ ਕੈਂਡੀਡੇਟ ਕਿਹੜਾ ਤੁਹਾਡਾ ਜੀ? ਮੇਰਾ ਬੇਟਾ ਹੈ ਜੀ ਗੁਰਬਾਖਸ਼ ਸਿੱਧੂ। ਸਿੱਧਾ ਸਰ ਜੀ ਦੂਸਰਾ ਵੀਜ਼ਨ ਇੱਕ ਮਿੰਟ। ਬੇਟਾ ਸਪੈਸ਼ਲ ਬੰਦਾ ਹੈ ਮਿਸਟਰ ਵਰਮਾ। ਇੱਕ ਕੁਐਸਚਨ ਪੁੱਛ ਲੈਂ ਗਿਆ। ਬੇਗਾ ਵੀਜ਼ਨ ਨਬੜਾ ਦੱਸੋ ਕੀ ਹੈ ਜੀ? ਮੈਂ ਤੁਹਾਨੂੰ ਦੱਸਦਾ ਨਾ ਕਿ ਇੱਕ ਐਸੀ ਰੋਡਮੈਪ ਚਰਕੀਤਾ ਹੈ। ਉਹਦੇ ਚੀ ਕੁਛ ਹੈ ਉਹ ਤੁਹਾਨੂੰ ਬਹੁਤ ਜਲਦੀ ਫਿਰ ਇਕੱਠੇ ਹੋ ਜਾਗੇ ਇਹ ਕਿਹੜਾ ਖੀਲਦੀ ਬਾਤ ਹੈ ਇਹ ਤਾਂ ਹਲੇ ਦਸਤਨਾਦ ਘਟਨ ਹੋਈ ਹੈ ਸ਼ੁਰੂਆਤ ਹੈ ਹਲੇ ਤਾਂ ਕਈ ਵਾਰ ਇਕੱਠੇ ਹੋਵਾਂਗੇ ਤੁਸੀਂ ਸਿੱਧੂ ਸਾਹਿਬ ਤੁਸੀਂ ਫੀਲਡ ਦੇ ਵਿੱਚ ਇੱਕ ਦੂਜੇ ਦੇ ਸਾਹਮਣੇ ਹੋ ਭਾਜਪਾ ਦੇ ਨਾਲ ਫੀਲਡ ਦੇ ਵਿੱਚ ਇੱਕ ਦੂਜੇ ਦੇ ਸਾਹਮਣੇ ਉਹ ਤੁਸੀਂ ਇੱਥੇ ਵੀ ਇੱਕ ਦੂਜੇ ਦੇ ਸਾਹਮਣੇ ਕਿਵੇਂ ਉਹ ਸਾਹਮਣੇ ਸਾਹਮਣੇ ਦੱਸਦੇ ਨੇ ਚੰਗੀ ਗੱਲ ਹੈ ਜਿਵੇਂ ਸਰਦਾਰ ਸਾਬ੍ਹ ਦੋ ਕਪਤਾਨ ਸ਼ਮਸ਼ੇਰ ਸਿੰਘ ਦੱਲੋ ਲੋ ਵੀ ਕਾਂਗਰਸ ਤੇ ਹੀ ਸਵਾਲ ਚੁੱਕੇ ਐਸੀ ਬੇੜੇ ਪਾਰਟੀਆਂ ਜੋ ਬਦਲ ਕੇ ਆਉਂਦੇ ਉਹਨਾਂ ਨੂੰ ਬੇਟਾ ਦਤੀਆਂ ਨਹੀਂ ਇਹਦੇ ਭੁਤੇ ਰਹਿੰਦੇ ਉਹਨਾਂ ਨੂੰ ਨਹੀਂ ਦਿੱਤੀਆਂ ਹਾਂਜੀ ਸ਼ਮਸ਼ੇਰ ਸਿੰਘ ਦੱਲੋ ਸਾਹਿਬ ਕਪਤਾਨ ਉਹਨਾਂ ਵੱਲੋਂ ਸਵਾਲ ਚੁੱਕੇ ਉਹ ਬੜੇ ਸਤਿਕਾਰਯੋਗ ਨੇ ਜੀ ਉਹਨਾਂ ਦੇ ਜਿਹੜੇ ਆਪਦੇ ਵਿਚਾਰ ਨੇ ਉਹਨਾਂ ਦੇ ਆਪਦੇ ਵਿਚਾਰ ਨੇ ਉਹ ਪਰ ਸਿੱਧੂ ਦਾ ਵਿਚਾਰ ਹੈ ਸਿੱਧੂ ਸਾਹਿਬ ਦੇ ਸਿੱਧੂ ਸਾਹਿਬ ਦੇ ਗ੍ਰਹਿ ਮੰਤਰੀ ਅਮਿਤ ਸ਼ਾ ਨੇ ਬਿਆਨ ਦਿੱਤਾ ਹੈ ਕਿ ਰਾਹੁਲ ਗਾਂਗਵੀ ਜਗਤ ਭਾਰਤ ਨਹੀਂ ਇਟਲੀ ਚੱਕੀ ਕਹਿਣਾ ਚਾਹੁੰਦਾ ਉਹ ਜੀ ਜੋ ਮਰਜ਼ੀ ਕਹਿ ਦੇਣ ਜੀ ਇੱਥੋਂ ਦਾ ਨਾਗਰਿਕ ਹੈ ਇੱਥੇ ਇਲੈਕਸ਼ਨ ਲੜਦਾ ਹੈ ਇੱਥੇ ਐਮਪੀ ਬਣਿਆ ਹੈ ਸਾਡੇ ਮਾਨਯੋਗ ਲੀਡਰ ਨੇ ਇਹ ਬੁਖਲਾਵਟ ਹੈ ਮੈਂ ਦੱਸ ਮੋਦੀ ਸਾਹਿਬ ਤੇ ਸ਼ਾਹ ਸਾਹਿਬ ਆ ਪਿਛਲੇ 3 ਫੇਜ਼ ਹੋ ਗਏ ਨੇ ਇਹਦੇ ਜੋ ਰਿਜ਼ਲਟ ਆਏ ਨੇ ਨਾ ਇਹ ਤੋਂ ਮੈਨੂੰ ਲੱਗਦਾ ਬੀਜੇਪੀ ਵੀ ਗਈ ਬੀਜੇਪੀ ਦੀ ਉਹ ਪੋਜੀਸ਼ਨ ਨਹੀਂ ਰਹੀ ਕਹ ਰਿਹਾ ਜੀ 400 ਤੋਂ ਪਾਰ ਆਸੀ ਅਸੀਂ ਕਹਿੰਦੇ ਅਸੀਂ 400 ਤੋਂ ਪਾਰ ਇਹ ਤਾਂ ਲੋਕਾਂ ਨੇ ਡਿਸਾਈਡ ਕਰਨਾ ਹੈ ਇਹ ਤੇ ਟੈਲੀਵਿਜ਼ਨ ਨੇ ਤੇ ਮੀਡੀਆ ਨੇ ਤੇ ਨਹੀਂ ਡਿਸਾਈਡ ਕਰਨਾ ਕਿ ਕੋਈ ਪਾਰਟੀ 400 ਤੋਂ ਪਾਰ ਹੋਊਗੀ ਦਾ ਜਾਂ 150 ਤੇ ਰਹਿ ਚੁਗੀ ਇਹ ਲੱਗਦਾ ਇੰਡੀਆ ਲਾਇਨਸ ਜਿੱਤ ਪ੍ਰਾਪਤ ਕਰੇਗਾ 100% ਸੰਦਰਸ਼ ਨੇ ਕਿਹਾ ਕਿ ਪਾਸ ਪਾਸ ਤੁਸੀਂ ਕਿਹਾ ਪਾਸ ਹਾਂ ਜੀ ਦੁਬਾਰੀ ਕਹਿ ਕੇ ਪਾਸ ਕਿਉਂ ਲੇਕਿਨ ਲੋਕ ਤਾਂ ਉਹਨਾਂ ਪਾਸ ਦੇ ਕੇ ਤੁਹਾਨੂੰ ਵੋਟਾਂ ਪਾਣਗੇ ਨੇ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਲੋਕ ਜੀਤ ਮੇਂਦਰ ਸਿੱਧੂ ਨੂੰ ਵੋਟਾਂ ਪਾਣਗੇ ਮੇਰੇ ਕੰਮ ਦੇਖ ਕੇ ਵੋਟਾਂ ਪਾਣਗੇ ਮੈਂ ਕਮ ਨਹੀਂ ਕਿਹਾ ਮੈਂ ਕਮ ਤੇ ਕਹੀ ਨਹੀਂ ਮੈਂ ਦੇਖੋ ਨਹੀਂ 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 ਮੈਂ ਮੈਂ ਕਦੇ ਵਰਡ ਕਮ ਯੂਜ਼ ਨਹੀਂ ਕੀਤਾ ਮੈਂ ਕਿਹਾ ਮੇਰੀ ਜ਼ੁਬਾਨ ਮੇਰੀ ਇੰਟੀਗ੍ਰਿਟੀ ਮੇਰੀ ਓਨੈਸਟੀ ਮੇਰਾ ਹਾਰਡਵਰਕ ਮੇਰੀ ਦਿਲਚਸਪੀ ਕਮ ਕਰਾਉਂਦੀ ਇਸ ਦਿਸ਼ਵੀ ਨੂੰ ਮੈਨੂੰ ਤੇ ਕਾਂਗਰਸ ਇਹ ਜੋ ਪੱਟ ਵੋਟ ਹੈ ਕੋਰ ਵੋਟ ਹੈ ਇਕੱਠੀ ਕਰਕੇ ਅਸੀਂ ਕਾਮਯਾਬ ਹੋਵਾਂਗੇ ਕੰਮ ਨਹੀਂ ਕਿਹਾ ਮੈਂ ਸਿੱਧਾ ਸਾਹਿਬ ਸਿੱਧਾ ਸਾਹਿਬ ਜੇ ਗੱਲ ਕਰੀਏ ਬੰਦੂਤਾਰਾ ਰਾਜਨੀਤੀ ਖਿਲਾਫ ਆਂਦੇ ਲੋਕ ਮੁੱਦੇ ਵਿਸਾਰ ਕੇ ਨਿੱਜੀ ਹਮਲੇ ਕੀਤੇ ਜਾ ਰਹੇ ਤੁਹਾਨੂੰ ਲੱਗਦਾ ਰਾਜਨੀਤੀ ਨਿਗਾਰ ਨਹੀਂ ਆ ਰਿਹਾ ਦਿਨੋ ਦਿਨ ਮੈਨੂੰ ਦੱਸੋ ਮੈਂ ਕਿਸੇ ਦੇ ਨਿੱਜੀ ਹਮਲਾ ਕੀਤਾ ਹੋਵੇ ਇਹ ਸਵਾਲ ਜਿਹੜੇ ਹੋ ਰਹੇ ਨੇ ਇੱਕ ਦੂਜੇ ਦੇ ਨਿੱਜੀ ਦੇ ਦੇਖੋ ਜਿਹੜਾ ਕੋਈ ਕਰ ਰਿਹਾ ਤੁਸੀਂ ਉਹਨੂੰ ਸਵਾਲ ਪੁੱਛੋ ਜੀਤਬਿੰਦਰ ਨੇ ਹਲੇ ਤੱਕ ਕਿਸੇ ਵੀ ਵਿਰੋਧੀ ਪਾਰਟੀ ਦੇ ਜਿਹੜਾ ਵੀ ਕੋਈ ਉਮੀਦਵਾਰ ਹੈ ਕੋਈ ਨਿੱਜੀ ਹਮਲਾ ਨਹੀਂ ਕੀਤਾ ਅਸੀਂ ਬਲੀਵਿੰਗ ਨਹੀਂ ਕਰਦੇ ਨਿੱਜੀ ਹਮਲਾ ਕੀ ਕਰੋਗੇ ਤੁਸੀਂ ਜਦੋਂ ਜਦੋਂ ਉਹ ਤਾਂ ਕੀ ਉਹ ਤੇ ਕੀ ਹਮਲਾ ਕਰੋਗੇ ਸੋ ਇਸ ਕਰਕੇ ਜਿੱਦਾਂ ਟੀਜ਼ਾ ਇਲੈਕਸ਼ਨ ਮੁੱਦੇ ਤੇ ਲੜੀ ਜਾਂਦੀ ਹੈ ਪਾਰਟੀ ਰਿਲੇਸ਼ਨਸ਼ਿਪ ਹੋਣ ਆ ਰਿਹਾ ਹੈ ਗੱਲ ਕਰ ਰਹੇ ਸੀ ਕੀਜੀ ਅਪਨਾਸ ਤੋਂ ਬਾਅਦ ਵੀ ਗੱਲ ਕਰ ਰਹੇ ਨੇ ਕੌਣ ਕੌਣ ਆ ਰਹੇ ਨੇ ਦੇਖੋ ਹਾਂ ਰਾਜਾ ਵਿਰਿੰਗ ਜੋ ਸਾਡੇ ਪ੍ਰਧਾਨ ਨੇ ਉਹ ਆ ਰਹੇ ਨੇ ਤੇ ਸ੍ਰੀ ਪ੍ਰਤਾਪ ਸਿੰਘ ਬਾਜਵਾ ਇਸ ਕਰਕੇ ਨਿਆਸ ਸਕਰੇ ਕਿਉਂਕਿ ਉਹਨਾਂ ਨੇ ਅੱਜ ਗੁਰਦਾਸਪੁਰ ਤੇ ਜਲੰਧਰ ਕਾਗਜ਼ ਪੜਨੇ ਨੇ ਤੇ ਤੁਹਾਨੂੰ ਪਤਾ ਹੈ ਕਾਗਜ਼ ਪੜਨ ਦਾ ਟਾਈਮ ਉਹੀ ਹੁੰਦਾ ਸੋ ਸਾਰੇ ਕਿਉਂਕਿ ਹੁਣ ਦਿਨ ਅੱਜ ਇੱਕ ਹੈਗਾ ਜਿਨੇ ਤਿੰਨ ਚਾਰ ਕਾਂਗਰਸ ਉਮੀਦਵਾਰਾਂ ਨੇ ਕਾਗਜ਼ ਪੜਨੇ ਨੇ ਸੋ ਜਾਂ ਤਾਂ ਪ੍ਰਤਾਪ ਤੇ ਦੋਨੋਂ ਇਕੱਠੇ ਆ ਜਾਂਦੇ ਜੇ ਅੱਜ ਕਿਸੇ ਹੋਰ ਨੇ ਨਹੀਂ ਪਰਣੀ ਸੀ ਜੇ ਅੱਜ ਹੋਰਾਂ ਨੇ ਵੀ ਸੁਖੀ ਰੰਧਾਵਾ ਜੀ ਨੇ ਪਰਨੇ ਹੈ ਚੰਨੀ ਸਾਹਮਣੇ ਪਰਨੇ ਹੈ ਹੁਸ਼ਾਰਪੁਰ ਪਰੇ ਜਾ ਰਹੇ ਨੇ ਬਠਿੰਡੇ ਪਰੇ ਜਾ ਰਹੇ ਸੋ ਪ੍ਰਤਾਪ ਜੀ ਨੇ ਤੇ ਰਾਜਾ ਜੀ ਨੇ ਆਪਦਾ ਮੇਰੇ ਖਿਆਲ ਡਿਊਟੀ ਵੰਡ ਲਈ ਹੈ ਰਾਜਾ ਜੀ ਮੇਰੇ ਕੋਲ ਆ ਰਹੇ ਨੇ ਪ੍ਰਤਾਪ ਮੇਰੇ ਖਿਆਲ ਗੁਰਦਾਸਪੁਰ ਤੇ ਜਲੰਧਰ ਜਾ ਰਹੇ ਸਿੰਦੂ ਸਾਹਿਬ ਦਸਰਾ ਇੱਕ ਜਣ 15 ਸਾਲ ਤੋਂ ਲਗਾਤਾਰ ਹਸਪਤਾਲ ਉਪਾਦਰ ਤੇ ਜਿੱਤੇ ਆ ਰਹੇ ਹੈਗੇ ਐਮਪੀ ਬੱਲੇ ਚੌਥੀ ਚੋਣ ਮਤਾਂ ਚਾ ਗਿਆ ਇਹ ਤੋਂ ਨੁਕੀਲਾ ਤਾਂ ਉਹ ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਸਿੱਖਦੇ ਦੋਗੇ ਹਰਾਉਂ ਪਾਉਂਗੇ ਉਹ ਤੇ ਗਈ ਉਹ ਤੁਹਾਨੂੰ ਤੇਰੀ ਉਹ ਤੇ ਗਈ ਇਹ ਉਹ ਤੁਹਾਨੂੰ ਤੇ ਜੋ ਗਈ ਹਾਂ ਉਹ ਤੇ ਗਈ ਉਹ ਤੁਹਾਡੇ ਦੇ ਜਾ ਮੇਰੇ ਤੁਸੀਂ ਉਹ ਤੁਸੀਂ ਚਲੋ ਪਤਾ ਲੱਗ ਜੂ ਫਿਰ ਸਿੱਧੂ ਸਾਹਿਬ ਲਗਾਤਾਰ ਜੇ ਕਾਲੀ ਦਲ ਦੀ ਗੱਲ ਕਰੀਏ ਭਾਜਪਾ ਤੋਂ ਜਿਹੜੇ ਘਰ ਵਾਪਸੀ ਹੋ ਰਹੀ ਹੈ ਕਾਲੀ ਦਲ ਦੇ ਵਿੱਚ ਉਸ ਚਰਚਾ 'ਵਾਂ ਹੋਰ ਵੀ ਗਰਮਣੀ ਤੁਹਾਨੂੰ ਲੱਗਦਾ ਵੀ ਇਸ ਚੀਜ਼ ਨਾਲ ਜਿਹੜਾ ਹੈਗਾ ਤੁਹਾਨੂੰ ਜਿਹੜਾ ਹੈ ਕੰਪੀਟੀਸ਼ਨ ਦੇ ਪਾਉਣਗੇ ਮੈਂ ਸਮਝ ਨਹੀਂ ਇਸ ਸਮੇਂ ਰਵੀਂਦਰ ਤੁਹਾਡੇ ਦੇ ਬਰਾਬਰ ਉਹ ਇਲੈਕਸ਼ਨ ਲੜੇ ਸੀ ਤਰਵੰਦੀ ਸਾਹਿਬ ਰਵੀ 프리ਤ ਉਹ ਕਾਲੀ ਦਲ ਚ ਬਾਪ ਗਿਆ ਆਪਣੇ ਇੱਕ ਹੋਰ ਲੀਡਰ ਨੇ ਬਾਜਪਾ ਦੇ ਉਹਨਾਂ ਦੇ ਵਾਪਸੀ ਦੀ ਗੱਲ ਚੱਲ ਰਹੀ ਹੈ ਚੱਲ ਰਹੀ ਹੈ ਨੇ ਜੇ ਤੋ ਹੋਊਗੀ ਉਤੋਂ ਗੱਲ ਕਰਿਓ ਜਿੱਥੇ ਤੱਕ ਰਵੀ 프리ਤੀ ਗੱਲ ਹੈ ਦੇਖੋ ਉਹਦੀ ਵਿਕਰਮਜੀਤ ਨਾਲ ਦੋਸਤੀ ਸੀ ਉਹ ਤਾਂ ਜਿਵੇਂ ਕਹਿੰਦਾ ਹੈ ਨਾ ਉਹ ਸਿਰਫ ਐਡ ਹੌਕ ਗਿਆ ਹੋਇਆ ਸੀ ਆਪਣਾ ਇੰਟਰਨਸ਼ਿਪ ਕਰਨ ਗਿਆ ਹੋਇਆ ਸੀ ਬਾਅਦ ਬਾਅਦ ਚ ਦਿਲ ਉਹਦਾ ਅਕਾਲੀ ਦਲ ਚ ਸੀ ਤੇ ਅਕਾਲੀ ਦਲ ਨੂੰ ਉੱਥੇ ਕੋਈ ਹਲਕਾ ਇੰਚਾਰਜ मिलि रहया सी सो उन्होने एक कॉम्प्रोमाइज्ड हल्का इंचार्ज रविप्रीत ਦੇ ਰੂਪ ਦੇ ਵਿੱਚ ਤਲਵੰਡੀ ਸਾਬੋ ਚ ਲੈ ਕੇ ਆਏ ਜਿਹੜਾ ਜੋਇਨ ਸਿੰਘ ਸਾਹਿਬ ਤੋਂ ਸਵਾਲ ਜਿਹੜਾ ਸੁਨੀਲ ਸਿੰਘ ਬਾਦਲ ਨੂੰ ਪੁੱਛਿਆ ਗਿਆ ਸੀ ਉਹ ਤੁਹਾਡੇ ਬਾਰੇ ਗੱਲ ਹੋਈ ਉਹ ਕਹਿੰਦੇ ਵੀ ਮੈਂ ਨਹੀਂ ਪਾਰਟੀ ਚੋਂ ਕੱਢਿਆ ਜੀ ਕਿਮਿੰਦਰ ਸਿੰਘ ਸਿੱਧੂ ਨੂੰ ਉਹ ਜਿਹੜੇ ਇੱਥੇ ਦੇ ਤਲਵੰਡੀ ਸਾਬੋ ਦੇ ਆਪਣੇ ਵਰਕਰਾਂ ਨੇ ਕੱਢਿਆ ਉਹ ਵੀ ਮੈਂ ਪਾਰਟੀ ਚੋਂ ਨਹੀਂ ਕੱਢਿਆ ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ ਉਹ ਮੈਨੂੰ ਲੱਗਦਾ ਹੈ ਜਹਦਾ ਥੋੜਾ ਮੈਂਟਲੀ ਅਨਸਟੇਬਲ ਹੈ ਉਹ ਹੋ ਗਿਆ ਕਿਉਂਕਿ ਉਹਦੀ ਘਰ ਵਾਲੀ ਹਾਰ ਰਹੀ ਹੈ ਕਿਉਂਕਿ ਉਹਨੂੰ ਇਹ ਹੀ ਨਹੀਂ ਪਤਾ ਕਿ ਪਹਿਲੀ ਗੱਲ ਤਾਂ ਪਾਰਟੀ ਚੋਂ ਮੈਨੂੰ ਕੱਢਿਆ ਨਹੀਂ ਤੇ ਅੱਜ ਤੱਕ ਮੈਨੂੰ ਤੁਸੀਂ ਦੱਸ ਦਿਓ ਵਰਕਰ ਕਿਸੇ ਲੀਡਰ ਨੂੰ ਪਾਰਟੀ ਚੋਂ ਕੱਢਦੇ ਹੁੰਦੇ ਆ ਇਹ ਪ੍ਰੋਗਰੈਟਿਵ ਹੁੰਦਾ ਹੈ ਪਾਰਟੀ ਦੇ ਪ੍ਰਧਾਨ ਦਾ ਤੇ ਮੈਂ ਉਸ ਦਿਨ ਵੀ ਤੁਸੀਂ ਸਾਰੇ ਸੀ ਜਿਸ ਦਿਨ ਮੈਂ ਪਾਰਟੀ ਚੋਂ ਰਿਜ਼ਾਈਨ ਕੀਤਾ ਇਨਾਂ ਨੂੰ ਇਹ ਇੱਕ ਹੁਣ ਸ਼ੌਕ ਲੱਗ ਰਿਹਾ ਤੇ ਉਹ ਵੀ 440 ਵੋਲਟ ਦਾ ਲੱਗਿਆ ਹੋਇਆ ਅਕਾਲੀ ਦਲ ਦੀ ਲੀਟਰਸ਼ਿਪ ਨੂੰ ਕਿ ਜਿਹੜਾ ਸਾਡੀ ਪਾਰਟੀ ਨੂੰ ਛੱਡ ਕੇ ਗਿਆ ਸੀ ਅੱਜ ਉਹ ਹੀ ਸਾਡਾ ਮੁਕਾਬਲਾ ਕਰਕੇ ਸਾਨੂੰ ਹਰਾਉਣ ਤੇ ਲੱਗਿਆ ਹੋਇਆ ਤੇ ਇਹਨੇ ਜਿੱਤ ਜਾਣਾ ਤੇ ਮੇਰਾ ਜਿਹੜਾ ਇੱਕ ਸਟੈਂਡ ਸੀਗਾ ਉਹ ਮੇਰਾ ਸਟੈਂਡ ਪ੍ਰੂਫ ਹੋ ਜਾਣਾ ਕਿ ਅਕਾਲੀ ਦਲ ਪੰਜਾਬ 'ਚ ਬਿਲਕੁਲ ਖਤਮ ਹੋ ਜਾਂਦੀ ਸਿੱਤੂ ਸਾਹਿਬ ਸਿੱਤੂ ਸਾਹਿਬ ਜੇ ਆਪ ਗਵਰਿੰਗ ਮਾਨ ਕਹਿੰਦੇ ਸਾਡੇ ਕੈਂਡੀਡੇਟ ਗੁਰਮੀਤ ਸਿੰਘ ਫੁੱਡੀਆਂ ਨੂੰ ਅਸੀਂ 2 ਲੱਖ ਬੋੜ ਤੋਂ ਜਿਤਾਵਾਂਗੇ ਕੀ ਕਹਿਣਾ ਚਾਹੁੰਗੇ ਉਹ ਤਾਂ 10 ਲੱਖ ਵੀ ਕਹਿ ਸਕਦਾ ਭਗਵੰਤ ਮਾਨ ਦੀ ਕੋਈ ਕੱਲ ਸੀਰੀਅਸਲੀ ਤੁਸੀਂ ਲੈਣੇ ਹੋ ਤੁਸੀਂ ਜੋ ਉਹਨੇ ਇੱਥੇ ਬਠਿੰਡੇ ਚ ਗੁੱਲ ਖਲਾਕੇ ਗਿਆ ਉਸ ਤੋਂ ਬਾਅਦ ਬੈਠ ਰਹੀ ਹੈ ਕਿ ਆਪਾਂ ਭਗਵੰਤ ਮਾਨ ਬਾਵੇ ਵਧੀਆ ਗੱਲਾਂ ਨਾ ਕਰਿਆ ਕਰੀਏ ਉਹ ਤਾਂ ਤੀਰ ਕਮਾਂਡ ਚ ਲਾ ਕੇ ਪਤਾ ਨਹੀਂ ਕਿਹਨੂੰ ਮਾਰਨ ਤੇ ਲੱਗਿਆ ਪਿਆ ਉਸਾ ਦੂ ਅੱਖ ਜੀ ਬੰਦ ਕਰਕੇ ਤੀਰ ਕਮਾਨ ਚਲਾ ਦਿੰਦਾ ਉਹ ਪਤਾ ਨਹੀਂ ਕਿਹਦੇ ਮਾਰਨਾ ਚਾਹੁੰਦਾ ਉਹ ਤੀਰ ਸੋ ਇਸ ਕਰਕੇ ਉਹਦੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੈ ਗੱਲ ਮੁੱਦਿਆਂ ਦੀ ਕਰੀਏ ਇਲੈਕਸ਼ਨ ਮੁੱਦਿਆਂ ਦਾ ਹੁੰਦਾ ਮੈਂ 2 ਲੱਖ ਤੇ ਜਿੱਤ ਦੂੰ ਮੈਂ 13 ਜ਼ੀਰੋ ਕਰ ਦੂੰ ਜਦੋਂ ਚਾਰ ਤੀਜ ਨੂੰ ਰਿਜ਼ਲਟ ਆ ਚੁੱਕਾ ਨਾ ਸਾਰਾ ਕੁਝ ਸਾਹਮਣੇ ਆ ਜਾਊਗਾ ਇਹ ਗੱਲਾਂ ਰਹਿ ਜਾਣੀਆਂ ਕਾਂਗਰਸ ਪਾਰਟੀ ਬਠਿੰਡੇ ਚੋਂ ਸੀਟ ਜਿੱਤੇਗੀ ਤੇ ਬਹੁਤ ਅੱਛੀ ਪਰਫਾਰਮੈਂਸ 13 ਦੇ 13 ਸਿੱਟਾ ਛੱਡੀ ਰਹੀ ਕਿ ਸਾਡੇ ਆਪਾਂ ਨੇ ਵਾਦੇ ਕੀਤੇ ਸੀ ਆਪ ਆਮ ਆਦਮੀ ਪਾਰਟੀ ਨੇ ਚੋਣ ਵੇਦੋਸਾ ਨਾ ਉਹਨੇ ਬਾਰੇ ਤੁਸੀਂ ਕੀ ਕਹਾਂ ਚਾਹੁੰਦੇ ਹੋ ਕੋਈ ਪੂਰਾ ਕੀਤਾ ਅੱਜ ਅੱਜ ਲੋਕੀ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ ਉਹੀ ਪਛਤਾਵਾ ਕਰ ਰਹੇ ਨੇ ਕਿ ਸਾਡੇ ਤੋਂ ਬਹੁਤ ਵੱਡੀ ਗਲਤੀ ਹੋਈ ਆ ਦੋ ਸਾਲਾਂ ਦੇ ਵਿੱਚ ਪੰਜਾਬ ਨੂੰ ਆਮ ਆਦਮੀ ਪਾਰਟੀ ਵਾਲਿਆਂ ਨੇ 20 ਸਾਲ ਪਿੱਛੇ ਲੇਟਾ ਕੋਈ ਇਹੋ ਜਿਹਾ ਫਰਕ ਨਹੀਂ ਜਿਹੜਾ ਖੁਸ਼ ਹੋਵੇ ਸਾਰੇ ਸੜਕਾਂ ਤੇ ਉਤਰੇ ਹੋਏ ਨੇ ਮਲਾਜਮ ਤਾਂ ਉਤਰੇ ਹੋਏ ਨੇ ਕਿਸਾਨ ਤਾਂ ਉਤਰੇ ਹੋਏ ਨੇ ਤੁਸੀਂ ਦੇਖੋ ਤਾਂ ਸਹੀ ਕਹਿੰਦੇ ਸੀ ਅਸੀਂ ਟੈਂਕੀਆਂ ਤੋਂ ਲੋਕਾਂ ਨੂੰ ਉਤਾਰ ਕੇ ਦੁਬਾਰਾ ਮੌਕਾ ਨਹੀਂ ਦਵਾਂ ਅੱਜ ਵੀ ਟੈਂਕੀਆਂ ਤੇ ਲੋਕੀ ਬੈਠੇ ਨੇ ਕਹਿੰਦੇ ਅਸੀਂ ਚੁੰਨੀਆਂ ਨਹੀਂ ਰੋਲਣ ਦਵਾਂਗੇ ਅਸੀਂ ਲੋਕਾਂ ਦੀ ਪੱਗਾਂ ਨਾ ਰੋਲਾਂਗੇ ਤੁਸੀਂ ਆਪ ਦੇਖ ਲਿਓ ਮੀਡੀਆ ਵਾਲੇ ਤੁਸੀਂ ਕਵਰ ਕਰ ਰਹੇ ਹੋ ਕਿ ਕਿਸ ਤਰੀਕੇ ਨਾਲ ਲੋਕਾਂ ਦੀ ਪੱਗਾਂ ਰੋਲੀਆਂ ਗਈਆਂ ਦੀਆਂ ਦੀਆਂ ਪੈਣਾ ਦੀਆਂ ਚੁੰਨੀਆਂ ਰੋਲਾਈ ਰੋਲੀਆਂ ਗਈਆਂ ਛੋ ਇਸ ਕਰਕੇ ਗੱਲਾਂ ਕਰਨੀਆਂ ਤੇ ਸਰਕਾਰ ਚੁਟਕਲੇ ਨਾਲ ਸਰਕਾਰ ਨਹੀਂ ਚਲਦੀ ਹੁੰਦੀ ਜੀਬਾਬ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਚੁਟਕਲੇ ਨਾਲ ਸਰਕਾਰ ਨਹੀਂ ਚਲਦੀ ਹੁੰਦੀ ਸਰਕਾਰ ਚਲਦੀ ਹੈ ਜਿਹੜਾ ਕੀ ਕੋਈ ਐਕਸਪੀਰੀਅੰਸ ਹੋਵੇ ਸਰਕਾਰ ਚਲਦੀ ਹੈ ਜਦੋਂ ਤੁਹਾਨੂੰ ਪੰਜਾਬ ਪੰਜਾਬੀਆਂ ਦਾ ਜ਼ਰਦ ਹੋਵੇ ਕੋਈ ਰੋਡ ਮੈਪ ਹੋਵੇ ਇਨਕਮ ਤਾਂ ਜ਼ੀਰੋ ਹੈ 1 ਲੱਖ ਕਰੋੜ ਤੋਂ ਨੇੜੇ ਦਾ ਲੋਨ ਚੱਕ ਲਿਆ ਤਾਂ ਖਾ ਤੁਸੀਂ ਦੇ ਨਹੀਂ ਸਕਦੇ ਬਿਜਲੀ ਬੋਰਡ ਤੁਸੀਂ ਗੰਨਾਲ ਕਰਤਾ ਸੋ ਹੁਣ ਜਿਹੜੇ ਪਾਸੇ ਨੂੰ ਪੰਜਾਬ ਜਾ ਰਿਹਾ ਸੋਚਣ ਦੀ ਇੱਥੇ ਲੋੜ ਹੈ ਆ ਜਿਹੜੇ ਵਨ ਲਾਈਨਰ ਨੇ ਨਾ ਇਹਨਾਂ ਨੂੰ ਬੰਦ ਕਰਕੇ ਹੁਣ ਤੁਸੀਂ ਰਾਜਪਾਲ ਚਾ ਗਏ ਹੋ ਤੁਸੀਂ ਜ਼ਿੰਮੇਵਾਰ ਬਣ ਗਏ ਹੋ ਤੇ ਪੰਜਾਬ ਦੀ ਤੁਹਾਡੇ ਤੇ ਆਸਾਂ ਨੇ ਤੇ ਉਹਨੂੰ ਪੂਰਾ ਕਰੋ ਨਾ ਕਿ ਹਮੇਸ਼ਾ ਹੀ oppositon ਨੂੰ ਤੁਸੀਂ ਕ੍ਰਿਟਿਸਾਈਜ਼ ਕਰਦੇ ਰਹੋ ਕਾਂਗਰਸ ਅਕਾਲੀ ਦਲ ਲੈ ਕੇ ਪੰਜਾਬ ਦੀ ਗੱਲ ਕਹਿ ਰਿਹਾ ਵੀ ਅਸੀਂ ਕੰਮ ਦੇ ਆਧਾਰ ਤੇ ਲੋਟਾ ਮੰਗ ਰਹੇ ਹਾਂ ਅਸੀਂ ਗੋਂ ਤੱਕ ਕੰਮ ਕੀਤੇ ਆ ਬਹੁਤ ਸਾਰੇ ਥੰਡਾ ਦੇ ਅੰਦਰ ਤਾਂ ਤੁਸੀਂ ਵੀ ਪਹਿਲਾਂ ਉਹਨਾਂ ਕੰਮਾਂ ਨੂੰ ਪ੍ਰਚਾਰ ਦੇ ਰਹੇ ਹੋ ਕਿਉਂਕਿ ਲਗਾਤਾਰ ਤੁਸੀਂ ਪਹਿਲਾਂ ਕੱਲ ਕਰ ਰਹੇ ਹੋ ਹੁਣ ਉਹਨਾਂ ਚੀਜ਼ਾਂ ਨੂੰ ਕਿਵੇਂ ਹੈਂਡਲ ਕਰਾਂ ਮੈਂ ਕੀ ਹੈਂਡਲ ਕਰਨਾ ਲੋਕਾਂ ਨੇ ਮੈਨੂੰ ਰੋਟਾ ਪਾ ਦੇਣੀ ਹੈ ਮੈਂ ਜਿੱਤ ਜਾਣਾ ਹੈ ਇਸ ਹੈਂਡਲ ਨੂੰ ਕੀ ਕਰਾਂ ਇਸ ਹੈਂਡਲ ਕੀ ਆਲਾ ਲੋਕਾਂ ਨੇ ਨਹੀਂ ਨਹੀਂ ਇਹ ਕਦਾ ਸਵਾਲ ਹੈ ਪਹਿਲਾਂ ਤੁਸੀਂ ਉਹਨਾਂ ਚੀਜ਼ਾਂ ਨੂੰ ਚੰਗਾ ਕਿਵੇਂ ਮੇਰਾ ਸਟੇਟਮੈਂਟ ਕਰੀ ਦੇਖੀ ਤੁਸੀਂ ਮੈਂ ਚੰਗਾ ਕਹਿਆ ਕਿਸੇ ਨੂੰ ਕਿਉਂਕਿ ਲਗਾਤਾਰ ਨਹੀਂ ਨਹੀਂ ਤਲਵੰਡੀ ਤੋਂ ਲੀਡ ਤੁਸੀਂ ਦਵਾਉਂਦੇ ਰਹੇ ਹੋ ਦਵਾਉਂਦਾ ਰਹੇ ਹਾਂ ਹਾਂਜੀ ਕੱਲ ਤੁਸੀਂ ਕੰਮਾਂ ਦੀ ਕੀਤੀ ਹੈ ਜੀ ਹੈਂਡਲਿੰਗ ਨਹੀਂ ਕੀਤੀ ਹੈ ਮੈਂ ਕੋਈ ਚੀਜ਼ ਹੈਂਡਲ ਨਹੀਂ ਕੀਤੀ ਠੀਕ ਹੈ ਨਾ ਮੇਰੀ ਜੋ ਡਿਊਟੀ ਸੀ ਅਕਾਲੀ ਦਿਲ ਨਾਲੇ ਹੁਣ ਛੱਡੋ ਅਕਾਲੀ ਦਿਲ ਦੀ ਗੱਲ ਹੁਣ ਕਰੋ ਮੇਰੀ ਗੱਲ ਠੀਕ ਹੈ ਨਾ ਮੈਂ ਦੱਸਾਂ ਡੋంట్ ਲਿਵ ਇਨ ਦੀ ਪਾਸਟ ਤੁਹਾਡੀ ਕਈਆਂ ਦੀ ਆਦਤ ਹੈ ਤੁਸੀਂ ਨਾ ਪਿਛਾਣੋ ਚੱਲਦੇ ਹੋ ਸਾਡੀ ਸੋਚ ਅਗਾਹ ਦੀ ਹੈ ਸੋ ਸੋਚੋ ਕਿ ਅੱਗੇ ਬਠਿੰਡੇ ਵਾਸਤੇ ਕੀ ਕਰਨਾ ਹੈ ਜੀਤਮੇਂਦਰ ਜੀ ਇੱਕ ਇੱਕ ਜਣਾ ਤੁਸੀਂ ਦੇਖਦੇ ਹੋ ਇੱਕ ਪਾਸੇ ਲੇਡੀ ਸਮਰਿਤ ਕੌਰ ਵੱਲੋਂ ਚੌਥੀ ਵਾਰ ਘੜੀ ਹੋਈ ਹੈ ਤੇ ਉਹਨਾਂ ਦੇ ਨਾਲ ਬੀਜੇਪੀ ਵੱਲੋਂ ਵੀ ਆ ਗਿਆ ਤੇ ਗੁੱਡੀਆ ਸਾਹਿਬ ਨੇ ਕਿਵੇਂ ਮੁਕਾਬਲਾ ਕਿਵੇਂ ਦੇਖਦੀ ਮੈਂ ਤਾਂ ਇਹ ਦੇਖਦਾ ਕਿ ਅਸੀਂ ਇੱਕ ਰੇਸ ਚ ਅੱਜ ਦੀ ਕੜੀ ਮੈਂ ਰੇਸ ਚ ਸਭ ਤੋਂ ਅੱਗੇ ਆ ਤੇ ਜਿਹੜਾ ਰੇਸ ਜਿੱਤਦਾ ਹੁੰਦਾ ਹੈ ਨਾ ਰੇਸ ਦਾ ਪਹਿਲਾ ਉਸੂਲ ਹੈ ਕਿ ਕਦੇ ਪਿੱਛੇ ਮੁੜ ਕੇ ਨਾ ਦੇਖੀ ਤੇਰਾ ਟਾਈਮ ਵੀ ਵੇਸਟ ਹੋਊਗਾ એનર્ਜੀ ਵੀ ਵੇਸਟ ਹੋਊਗੀ ਇਸ ਕਰਕੇ ਮੈਂ ਪਿੱਛੇ ਮੁੜ ਕੇ ਹਲੇ ਤੱਕ ਇਹ ਨਹੀਂ ਦੇਖਿਆ ਕਿ ਦੂਜੇ ਤੇ ਕੌਣ ਹੈ ਤੀਜੇ ਤੇ ਕੌਣ ਹੈ ਤੇ ਚੌਥੇ ਤੇ ਕੌਣ ਹੈ ਮੈਂ ਇਹ ਦਿੱਨ੍ਹ ਦਾ ਬਟਿੰਡੇ ਵਾਸਤੇ ਕੀ ਸਪੈਸ਼ਲ ਕਰੂਗਾ ਤੇ ਕੌਣ ਸਾਹ ਬਹੁਤ ਖੁਸ਼ ਕਰਨਾ ਜੀ ਕੱਲਾ ਬਟਿੰਡੇ ਸ਼ਹਿਰ ਵਾਸਤੇ ਨਹੀਂ ਸਮੁੱਚੇ ਬਟਿੰਡੇ ਪਾਰਲੀਮੈਂਟ ਜਿਹਦੇ ਵਿੱਚ ਤਿੰਨ ਜ਼ਿਲ੍ਹੇ ਆਉਂਦੇ ਨੇ ਮੁਕਸਰ ਬਟਿੰਡਾ ਜ਼ਿਲ੍ਹਾ ਤੇ ਮਾਨਸਾ ਜ਼ਿਲ੍ਹਾ ਰੋਡ ਮੈਪ ਬਣਾਇਆ ਹੋਇਆ ਸਾਰਾ ਕੁਝ ਮੈਂ ਬਹੁਤ ਇੰਟੈਲੈਕਟ ਦੇ ਨਾਲ ਬੈਠ ਕੇ ਸਮਾਂ ਲਾ ਕੇ ਇੱਕ ਰੋਡ ਮੈਪ ਬਣਾਇਆ ਕਿ ਕੀ ਕੁਝ ਮਾਨਸਾ ਜ਼ਿਲ੍ਹੇ ਦਾ ਕਰ ਸਕਦੇ ਆ ਕੀ ਕੁਝ ਬਟਿੰਡੇ ਜ਼ਿਲ੍ਹੇ ਦਾ ਜਿਹੜਾ ਇੱਕ ਹਲਕਾ ਲੰਬੀ ਹੈ ਉਹ ਮੁਖਸਰ ਜ਼ਿਲੇ ਦਾ ਹੈਗਾ ਉਥੇ ਕੀ ਕਰਨਾ ਹੈ ਉਹ ਜਲਦੀ ਹੀ ਉਹ ਰੋਡ ਮੈਪ ਤੁਹਾਡੇ ਸਾਹਮਣੇ ਅਸੀਂ ਰੱਖਾਂਗੇ